SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਹੀ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਸਾਡੇ ਵਾਲਾ ਦੇ, ਸਭ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਵਿਦੇਸ਼ ਸਕੱਤਰ ਨੇ ਜਿਹੜੇ Bharat ਦੇ, ਉਹਨਾਂ ਦੇ ਬਾਰੇ। ਉਹਨਾਂ ਨੇ ਕਿਹਾ ਕਿ Bharat ਪਾਕ ਮਾਮਲੇ ਦੇ ਵਿੱਚ ਵਿਚੋਲਗੀ ਦੀ ਜ਼ਰੂਰਤ ਨਹੀਂ ਹੈ ਬਿਲਕੁਲ ਵੀ।
ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਨਾ Bharat ਦੇ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ, ਉਹਨਾਂ ਨੇ ਦੇਸ਼ ਨੂੰ ਸੰਬੋਧਨ ਕਰਤਾ, ਵਿਦੇਸ਼ ਸਕੱਤਰ ਦੇ ਵੱਲੋਂ ਗੱਲਾਂ ਕਹੀਆਂ ਗਈਆਂ, ਪਾਕਿਸਤਾਨ ਦੇ ਵੱਲੋਂ ਕਿਹਾ ਜਾ ਰਿਹਾ ਅਸੀਂ ਜਿੱਤ ਗਏ, ਆਪਾਂ ਕਹਿੰਦੇ ਅਸੀਂ ਜਿੱਤ ਗਏ, ਬੜਾ ਕੁਝ ਇਸ ਮਾਮਲੇ 'ਚ ਚੱਲ ਰਿਹਾ। ਪਰ ਇਸ ਦਰਮਿਆਨ ਜਦੋਂ ਵਾਰ-ਵਾਰ ਇਸ ਗੱਲ ਦੇ ਉੱਤੇ ਤੇ ਪਿੱਠ ਥਾਪੜੀ ਜਾ ਰਹੀ ਆ ਟਰੰਪ ਦੇ ਵੱਲੋਂ, ਡੋਨਲਡ ਟਰੰਪ ਦੇ ਵੱਲੋਂ, ਕਿ ਮੈਂ ਇਹ ਜੰਗ ਰੁਕਵਾਈ, ਮੈਂ ਇਹ ਦੋਵਾਂ ਦੇਸ਼ਾਂ ਨੂੰ ਆਹ ਗੱਲ ਕਹੀ, ਉਸ ਦਰਮਿਆਨ ਇਹ ਖਬਰ ਬੜੀ ਮਹੱਤਵਪੂਰਨ ਆ ਕਿ Bharat ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਗਈ ਆ। ਟਰੰਪ ਨੇ ਇਹ ਗੱਲ ਕਹੀ ਆ ਕਿ ਮੈਂ ਦੋਵਾਂ ਦੇਸ਼ਾਂ ਨੂੰ ਇਹ ਗੱਲ ਕਹੀ ਸੀ ਕਿ ਜੇਕਰ ਤੁਸੀਂ ਸਾਡੇ ਨਾਲ ਕਾਰੋਬਾਰ ਕਰਨਾ ਚਾਹੁੰਦੇ ਹੋ ਤਾਂ ਫਿਰ ਭਾਈ ਤੁਹਾਨੂੰ ਜਿਹੜੀ ਜੰਗ ਰੋਕਣੀ ਪਊਗੀ, ਨਹੀਂ ਤਾਂ ਅਸੀਂ ਕਾਰੋਬਾਰ ਨਹੀਂ ਕਰਨਾ। ਫਿਰ ਉਹਨੇ ਕਿਹਾ ਜੀ ਕਿ ਮੈਂ ਇਹ ਗੱਲ ਕਹੀ ਵੀ ਤੁਸੀਂ ਜੰਗ ਰੋਕ ਲਓ ਤੇ ਅਸੀਂ ਸੁਲ੍ਹਾ ਸਫਾਈ ਦਾ ਰਾਹ ਜਿਹੜਾ ਕਸ਼ਮੀਰ ਮਸਲੇ ਵਾਲਾ ਵੀ, ਉਹਦੇ ਵਿੱਚ ਵੀ ਦਖਲ ਦੇਣ ਨੂੰ, ਵਿਚੋਲਗੀ ਕਰਨ ਨੂੰ ਤਿਆਰ ਆ। ਪਰ Bharat ਦੇ ਵੱਲੋਂ ਇਹਨਾਂ ਦੋਹਾਂ ਗੱਲਾਂ ਨੂੰ ਰੱਦ ਕਰ ਦਿੱਤਾ ਗਿਆ। Bharat ਨੇ ਇਹ ਗੱਲ ਕਹੀ ਆ ਕਿ ਇੱਕ ਤਾਂ ਜਿਹੜਾ ਜੰਮੂ ਕਸ਼ਮੀਰ ਦਾ ਮਸਲਾ ਜਿਹੜਾ ਹੈ ਕਬਜ਼ੇ ਵਾਲਾ ਹਿੱਸਾ POK ਜਿਹਨੂੰ ਕਹਿੰਦੇ ਆ, ਉਹ ਕਹਿੰਦੇ ਜੀ ਇਸ ਮਸਲੇ ਦੇ ਉੱਤੇ ਕਿਸੇ ਤੀਜੀ ਧਿਰ ਦੀ, ਕਿਸੇ ਵਿਚੋਲੇ ਦੀ ਕੋਈ ਜ਼ਰੂਰਤ ਨਹੀਂ ਆ Bharat ਨੂੰ। Bharat ਦਾ ਸਟੈਂਡ ਉਹ ਕਹਿੰਦੇ ਜੀ ਬੜਾ ਸਾਫ਼ ਤੇ ਸਪਸ਼ਟ ਆ। Bharat ਦਾ ਸਟੈਂਡ ਇਹ ਆ ਕਿ ਸਾਨੂੰ ਉਹ ਚਾਹੀਦਾ ਤੇ ਸਾਡਾ ਹੀ ਉਹ ਹੈ। ਇਸ ਕਰਕੇ ਇੱਕ ਤਾਂ ਗੱਲ ਉਹ ਕਹਿੰਦੇ ਜੀ ਇਹ ਕਲੀਅਰ ਹੋ ਗਈ ਆ। ਦੂਜੀ ਗੱਲ ਉਹ ਕਹਿੰਦੇ ਵੀ ਜਿਹੜੀ ਇਹ ਜੰਗਬੰਦੀ ਹੋਈ ਆ, ਇਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਕਿ ਵਪਾਰ ਦੇ ਕਰਕੇ ਇਹ ਜੰਗਬੰਦੀ ਕੀਤੀ ਗਈ ਆ। ਇਹ ਜੀ ਦੇਖੋ, ਉਹਨਾਂ ਨੇ ਵੀ ਜੰਗਬੰਦੀ ਕੀਤੀ, ਅਸੀਂ ਵੀ ਜੰਗਬੰਦੀ ਕੀਤੀ, ਪਰ ਅੱਤਵਾਦ ਦੇ ਮੁਕੰਮਲ ਖਾਤਮੇ ਦੇ ਵਾਸਤੇ ਅਸੀਂ ਵੀ ਬਜ਼ਿੱਦ ਹਾਂ ਤੇ ਸਾਰੇ ਦੇਸ਼ ਇਹ ਤੋਂ ਪੀੜਤ ਆ। ਯਾਨੀ ਕਿ ਜਾਂ ਤਾਂ ਟਰੰਪ ਝੂਠ ਬੋਲ ਰਿਹਾ ਕਿ ਮੈਂ ਭਾਈ ਇਹ ਘੁਰਕੀ ਮਾਰ ਕੇ ਤੇ ਮਸਲਾ ਹੱਲ ਕਰਵਾਤਾ, ਤੇ ਜਾਂ ਫਿਰ ਭਾਈ Bharat ਸ਼ੁਕਰੀਆ ਨਹੀਂ ਕਰਨਾ ਚਾਹੁੰਦਾ। ਦੋਵਾਂ ਦੇ ਵਿੱਚੋਂ ਇੱਕ ਗੱਲ ਆ, ਕਿਉਂਕਿ ਰੌਲਾ ਅਸਲ ਦੇ ਵਿੱਚ ਇੱਥੇ ਪੈ ਰਿਹਾ ਕਿ POK ਹੈ ਜਿਹੜਾ, POK ਜਿਹੜਾ ਕਿ ਜੰਮੂ ਕਸ਼ਮੀਰ ਦੇ ਕਬਜ਼ੇ, ਜਿਹੜਾ ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਦਾ ਹਿੱਸਾ, ਉਹ ਸਾਨੂੰ ਵਾਪਸ ਮਿਲੇ। ਰੌਲਾ ਤਾਂ ਲੰਮੇ ਸਮੇਂ ਤੋਂ ਇਹ ਚੱਲਦਾ, ਅੱਤਵਾਦ ਦਾ ਵੱਡਾ ਹਿੱਸਾ ਵੀ ਇਸ ਨਾਂ ਦੇ ਉੱਤੇ ਪੈਦਾ ਹੋਇਆ। ਸੋ ਵੇਹਨੇ ਭਾਈ ਕੀ ਬਣਦਾ। ਪਰ ਟਰੰਪ ਨੇ ਆਪਣੀ ਪਿੱਠ ਬੜੀ ਥਾਪੜੀ ਕਿ ਮੈਂ ਸਾਰਾ ਮਸਲਾ ਹੱਲ ਕਰਵਾਤਾ, ਪਰ Bharat ਨੇ ਗੱਲ ਕਹੀ ਹੈ ਵੀ ਭਾਈ ਇਹਦੇ 'ਚ ਕ੍ਰੈਡਿਟ ਲੈਣ ਦੀ ਲੋੜ ਨਹੀਂ ਆ, ਕੋਈ ਦੂਜਾ ਤੀਜਾ ਚੌਥਾ ਇਸ ਮਸਲੇ ਦੇ ਵਿੱਚ ਜ਼ਿੰਮੇਵਾਰ ਨਹੀਂ ਆ। ਸਾਡੀ ਫੌਜ ਅੱਜ ਵੀ ਤਿਆਰ ਆ, ਜੇ ਅੱਤਵਾਦ ਉਵੇਂ ਹੀ ਫੇਰ ਹੋਊਗਾ ਤੇ ਅਸੀਂ ਭਵਿੱਖ ਦੇ ਵਿੱਚ ਉਵੇਂ ਹੀ ਫੇਰ ਕਾਰਵਾਈ ਕਰਾਂਗੇ ਜੀ।
ਜੀ, ਤੇ ਇਹਦੇ ਨਾਲ ਹੀ ਟਹਿਣਾ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਏਅਰਬੇਸ ਤੇ ਵੀ ਪਹੁੰਚੇ ਨੇ ਜੀ।
ਬਿਲਕੁਲ ਜੀ ਬਿਲਕੁਲ, Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੰਘੇ ਕੱਲ ਅਚਾਨਕ ਆਦਮਪੁਰ ਦੇ ਏਅਰਬੇਸ ਦੇ ਉੱਤੇ ਪਹੁੰਚੇ ਆ। ਚਲੋ ਵਧੀਆ ਗੱਲ ਆ, ਉਹਨਾਂ ਦੇ ਵੱਲੋਂ ਅਸਲ ਦੇ ਵਿੱਚ ਫੌਜ ਦੇ ਮਨੋਬਲ ਦੇ ਵਿੱਚ ਵਾਧਾ ਕੀਤਾ ਗਿਆ। ਉਹਨਾਂ ਨੇ ਇੱਥੇ ਪਹੁੰਚ ਕੇ ਫੌਜ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ S-400 ਦੇ ਮੂਹਰੇ ਖੜ ਕੇ ਤਸਵੀਰ ਵੀ ਖਿਚਵਾਈ ਆ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਅਸਲ ਦੇ ਵਿੱਚ ਇਹ ਆ ਕਿ ਜਿਹੜੇ ਪਾਕਿਸਤਾਨੀ ਮੀਡੀਆ ਨੇ ਗੱਲ ਕਹੀ ਸੀ ਕਿ ਪਾਕਿਸਤਾਨ ਕੀ ਸੈਨਾ ਨੇ S-400 ਕੋ ਤਬਾਹ ਕਰ ਦਿਆ, ਉਹਦੇ ਮੂਹਰੇ ਖੜ ਕੇ ਉਹਨਾਂ ਨੇ ਫੋਟੋ ਖਿਚਵਾਈ ਆ। ਮਤਲਬ ਸੰਕੇਤਕ ਤੌਰ ਦੇ ਉੱਤੇ ਉਹਨਾਂ ਨੇ ਸਾਰੀ ਗੱਲ ਦੱਸਤੀ ਆ ਵੀ ਭਾਈ ਇਹ ਤਬਾਹ ਹੋਇਆ ਕਿ ਨਹੀਂ ਹੋਇਆ, ਉਹ ਗੱਪ ਸੀ ਕਿ ਸੱਚ ਸੀ। ਉਸ ਤੋਂ ਅਗਲੀ ਗੱਲ ਇਹ ਆ ਵੀ ਪ੍ਰਧਾਨ ਮੰਤਰੀ ਨੇ ਗੱਲ ਕਹੀ ਆ ਕਿ ਸਾਨੂੰ ਸਾਡੀ ਫੌਜ ਦੇ ਉੱਤੇ ਮਾਣ ਆ। ਅਸਲ ਦੇ ਵਿੱਚ ਇਹ ਐਪਰੀਸ਼ੀਏਟ ਕਰਨ ਦੇ ਲਈ ਵੀ ਭਾਈ ਤੁਹਾਡੇ ਅਸੀਂ ਨਾਲ ਖੜੇ ਆ, ਤੁਸੀਂ ਬਹੁਤ ਕਮਾਲ ਕੀਤੀ ਆ, ਇਹਦੇ ਲਈ ਇਹਨਾਂ ਦਾ ਧੰਨਵਾਦ ਕਰਨ ਤੇ ਇਹਨਾਂ ਨੂੰ ਥਾਪੜਾ ਦੇਣ ਆਏ ਸੀਗੇ। ਸੋ ਫੌਜੀਆਂ ਦੇ ਵੱਲੋਂ ਵੀ ਪ੍ਰਧਾਨ ਮੰਤਰੀ ਦਾ ਖੂਬ ਸਵਾਗਤ ਕੀਤਾ ਗਿਆ। ਸੋ ਇਹ ਆਦਮਪੁਰ ਦੇ ਏਅਰ ਬੇਸ ਦੇ ਉੱਤੇ ਅਚਾਨਕ ਪਹੁੰਚੇ ਸੀਗੇ ਤੇ ਆਪਾਂ ਜਾਣਦੇ ਵੀ ਪਿਛਲੇ ਕਈ ਦਿਨਾਂ ਤੋਂ ਖਬਰਾਂ ਇਹੀ ਆਉਂਦੀਆਂ ਸੀ ਕਿ ਭਾਈ ਪਾਕਿਸਤਾਨ ਦੇ ਏਅਰ ਬੇਸ ਦੇ ਉੱਤੇ ਤੇ ਹਮਲਾ ਕਰ ਦਿੱਤਾ ਗਿਆ, ਪਾਕਿਸਤਾਨ ਦੇ ਏਅਰ ਬੇਸ ਦੇ ਉੱਤੇ ਤਬਾਹੀ ਠਾ ਦਿੱਤੀ ਗਈ ਆ, ਪਾਕਿਸਤਾਨੀ ਫੌਜ ਨੇ ਆਹ ਗੱਲ ਕਰ ਦਿੱਤੀ ਆ। ਇਹੋ ਜਿਹੀਆਂ ਖਬਰਾਂ ਹਰ ਰੋਜ਼ ਆਉਂਦੀਆਂ ਸੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਕਹਿੰਦੇ ਮੱਧ ਪ੍ਰਦੇਸ਼ ਦਾ ਕੋਈ ਮੰਤਰੀ ਹੈ, ਉਹਨੇ ਕਰਨਲ ਸੋਫੀਆ ਦੇ ਬਾਰੇ 'ਚ ਕੋਈ ਇਤਰਾਜ਼ਯੋਗ ਬਿਆਨ ਦਿੱਤਾ ਹੈ ਜੀ, ਕੀ ਕਹਿਣਾ ਉਹਦਾ?
ਹਾਂ ਬਿਲਕੁਲ ਜੀ ਬਿਲਕੁਲ, ਉਹਨੇ ਬੜਾ ਇਤਰਾਜ਼ਯੋਗ ਬਿਆਨ ਦਿੱਤਾ ਹੈਗਾ। ਇਹਦਾ ਨਾਂ ਹੈਗਾ ਜੀ ਵਿਜੇ ਸ਼ਾਹ, ਤੇ ਉਹਨੇ ਜਿਹੜਾ ਬਿਆਨ ਦਿੱਤਾ ਇਹ ਸੱਚੀ ਮੁੱਚੀ ਬੜਾ ਚਿੰਤਾਜਨਕ ਆ, ਇਹ ਬੜੀ ਨਫ਼ਰਤ ਵਾਲਾ ਬਿਆਨ ਆ। ਕਿਉਂਕਿ ਦੇਖੋ ਜਿਹੜੇ ਹੁਣ ਸੋਫੀਆ ਕੁਰੈਸ਼ੀ ਆ, ਉਹਨੇ ਤਾਂ ਇਹਦੀ ਗੱਲ ਸੋਚੀ ਵੀ ਭਾਈ ਮੈਂ ਕਿਹੜੇ ਦੇਸ਼ ਦੀ ਹਾਂ ਤੇ ਕਿਹੜੇ ਦੇਸ਼ ਦੀ ਨਹੀਂ ਹਾਂ, ਮੈਨੂੰ ਕਿਹੜੇ ਦੇਸ਼ ਦੇ ਬਾਰੇ ਕੀ ਗੱਲ ਕਰਨੀ ਚਾਹੀਦੀ ਆ, ਕਿਹੜੇ ਬਾਰੇ ਨਹੀਂ। ਇਹਨਾਂ ਕੁੜੀਆਂ ਨੇ ਤਾਂ ਆਪਦੀ ਬਹਾਦਰੀ, ਇਹਨਾਂ ਨੇ ਕੁੜੀਆਂ ਨੇ ਆਪਣੀ ਕਾਬਲੀਅਤ ਐਤਕੀ ਕਮਾਲ ਕਰਕੇ ਵਿਖਾਈ ਆ। ਪਰ ਜਿਹੜੇ ਬੀਜੇਪੀ ਦੇ ਨੇਤਾਵਾਂ ਦਾ ਇੱਕ ਹਿੱਸਾ, ਉਹਨਾਂ ਦੇ ਮਨ ਦੇ ਵਿੱਚ ਹਿੰਦੂ ਮੁਸਲਮਾਨ ਕਿਵੇਂ ਚੱਲਦਾ, ਇਹ ਸਵਾਲ ਇਹ ਪੈਦਾ ਹੋਇਆ। ਕਿਉਂਕਿ ਜਿਹੜੀ ਗੱਲ ਉਹਨੇ ਕਹੀ ਆ ਉਹ ਬੜੀ ਸ਼ਰਮਿੰਦਗੀ ਵਾਲੀ ਆ। ਇਹ ਜਿਹੜਾ ਮੱਧ ਪ੍ਰਦੇਸ਼ ਦਾ ਮੰਤਰੀ ਆ ਵਿਜੇ ਸ਼ਾਹ, ਉਹਨੇ ਇੱਕ ਥਾਂ ਦੇ ਉੱਤੇ ਸੰਬੋਧਨ ਕਰਦਿਆਂ ਇਹ ਗੱਲ ਕਹੀ ਆ ਕਿ Bharat ਦੇ ਪ੍ਰਧਾਨ ਮੰਤਰੀ ਨੇ ਪਹਿਲਗਾਮ ਦੇ ਵਿੱਚ ਬੇਕਸੂਰ ਲੋਕਾਂ ਦੀਆਂ ਪੈਂਟਾਂ ਲੁਹਾ ਲੁਹਾ ਕੇ, ਉਹਨਾਂ ਨੂੰ ਦੇਖ ਦੇਖ ਕੇ, ਉਹਨਾਂ ਦਾ ਧਰਮ ਪੁੱਛ ਪੁੱਛ ਕੇ ਮਾਰਨ ਵਾਲੇ ਲੋਕਾਂ ਦੀ ਭੈਣ ਹੀ ਅੱਗੇ ਕੀਤੀ ਤੇ ਉਹਨਾਂ ਅੱਤਵਾਦੀਆਂ ਨੂੰ ਮਾਰ ਮੁਕਾਇਆ। ਯਾਨੀ ਕਿ ਭੈਣ ਦੇ ਕੋਲੋਂ ਹੀ ਭਰਾ ਮਰਵਾਏ ਆ। ਮਤਲਬ ਇਹ ਆ ਵੀ ਉਹਨੇ ਕਹਿਣ ਦਾ ਭਾਵ ਵੀ ਮੁਸਲਮਾਨਾਂ ਨੇ ਇਹ ਕੁਝ ਕੀਤਾ ਸੀ ਤੇ ਪ੍ਰਧਾਨ ਮੰਤਰੀ ਨੇ ਮੁਸਲਮਾਨ ਔਰਤ ਨੂੰ ਅੱਗੇ ਕਰਕੇ ਤੇ ਉਹਨਾਂ ਅੱਤਵਾਦੀਆਂ ਦਾ ਖਾਤਮਾ ਕਰਾਤਾ। ਮਤਲਬ ਇਹ ਹੈ ਜੀ ਕਿ ਦਿਮਾਗ ਦੇ ਵਿੱਚ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਇਸ ਕਦਰ ਆ। ਉਹ ਕਹਿੰਦਾ ਜੀ ਪ੍ਰਧਾਨ ਮੰਤਰੀ ਦਾ 56 ਇੰਚ ਦਾ ਸੀਨਾ, ਤੇ ਭਾਈ ਇਸੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੇ ਆਹ ਗੱਲ ਕੀਤੀ ਆ ਵੀ ਉਹਨਾਂ ਦੀ ਭੈਣ ਹੀ ਆ ਜਿਹੜੀ ਉਹ ਸਾਹਮਣੇ ਲਿਆ ਕੇ ਤੇ ਫਿਰ ਉਹਨਾਂ ਨੇ ਆਹ ਗੱਲ ਕਹੀ ਆ। ਮੈਨੂੰ ਬਹੁਤ ਹੈਰਾਨੀ ਹੋਈ ਇਸ ਗੱਲ ਦੇ ਉੱਤੇ, ਬੜਾ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ ਤੇ ਬਈ ਭਾਈ ਇਹਨਾਂ ਦੇ ਲੱਛਣ ਕੀ ਕੀ ਹੈਗੇ ਆ। ਤੇ ਇਸ ਗੱਲ ਦੇ ਉੱਤੇ ਹੁਣ ਪਤਾ ਲੱਗਾ ਜੀ ਬੀਜੇਪੀ ਦੇ ਵੱਲੋਂ ਵੀ ਝਾੜ ਪਾਈ ਗਈ ਆ। ਬੀਜੇਪੀ ਨੇ ਇਹ ਗੱਲ ਕਹੀ ਆ ਕਿ ਭਾਈ ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ, ਪਰ ਇਸ ਬੰਦੇ ਨੇ ਬੀਜੇਪੀ ਦੀ ਕਾਫੀ ਕਿਰਕਰੀ ਕਰਵਾਈ ਹੈ ਜੀ।
ਜੀ, ਪਤਾ ਨਹੀਂ ਕਿਉਂ ਇਹਨਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ, ਇਹਨਾਂ ਲੋਕਾਂ ਨੇ ਕਦੋਂ ਅਕਲ ਤੋਂ ਕੰਮ ਲੈਣਾ ਪਤਾ ਨਹੀਂ। ਬੀਜੇਪੀ ਨੂੰ ਤਾਂ ਇਹ ਚਾਹੀਦਾ ਜੀ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੇ, ਇਕੱਲੀ ਸਮਝਾਉਣੀ ਦੇਣ ਦੇ ਨਾਲ ਗੱਲ ਨਹੀਂ ਬਣਨੀ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ।
ਜੀ, ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਪੁੰਛ ਦੇ ਵਿੱਚ ਜਿਹੜਾ ਸਿੱਖਾਂ ਦੇ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ, ਜਿਹੜੇ ਮਾਰੇ ਗਏ ਨੇ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਹੁਣ 5-5 ਲੱਖ ਰੁਪਈਆ ਦੇਗੀ।
ਬਿਲਕੁਲ ਜੀ, ਬਿਲਕੁਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹਨਾਂ ਨੂੰ ਅਸੀਂ 5-5 ਲੱਖ ਰੁਪਇਆ ਦੇਵਾਂਗੇ ਜਿਹੜੇ ਉੱਥੇ ਮਾਰੇ ਗਏ ਆ, ਬੇਕਸੂਰ ਲੋਕ ਜਿਹੜੇ ਮਾਰੇ ਗਏ ਆ। ਆਪਾਂ ਜਾਣਦੇ ਜੀ ਕਿ ਐਤਕੀ ਜਿਹੜੇ ਪਾਕਿਸਤਾਨ ਦੀ ਗੋਲੀਬਾਰੀ ਦੇ ਵਿੱਚ ਤੇ ਬੇਕਸੂਰ ਲੋਕ ਕਈ ਮਾਰੇ ਗਏ ਸੀਗੇ, ਉਹਨਾਂ ਦੇ ਵਿੱਚ 4 ਸਿੱਖ ਭਾਈਚਾਰੇ ਦੇ ਵੀ ਸੀ। ਉਹਨਾਂ ਚਾਰਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ 5-5 ਲੱਖ ਰੁਪਈਆ ਆਪਣੇ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ। ਸੋ ਚਲੋ ਤਸੱਲੀ ਵਾਲੀ ਗੱਲ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟੱਬਰਾਂ ਦੇ ਨਾਲ ਖੜੀ ਆ। ਇਸ ਤੋਂ ਇਲਾਵਾ ਇਹ ਵੀ ਗੱਲ ਕਹੀ ਗਈ ਆ ਵੀ ਜਿਹੜੇ ਬਲਵੰਤ ਸਿੰਘ ਰਾਜੋਆਣਾ, ਇਹਨਾਂ ਦੀ ਰਹਿਮ ਦੀ ਪਟੀਸ਼ਨ ਵਾਪਸ ਲੈਣ ਬਾਰੇ ਜਿਹੜਾ ਫੈਸਲਾ, ਤੇ ਉਹ ਕਹਿੰਦੇ ਜੀ ਕਿ ਅਸੀਂ ਇਸ ਮਸਲੇ ਦੇ ਉੱਤੇ ਵੀ ਬੁੱਧੀਜੀਵੀਆਂ ਦੇ, ਸੂਝਵਾਨ ਲੋਕਾਂ ਦੇ ਵਿਚਾਰ ਲੈ ਰਹੇ ਹਾਂ, ਉਸ ਤੋਂ ਬਾਅਦ ਅਸੀਂ ਇਸ ਮਸਲੇ ਦੇ ਉੱਤੇ ਹੋਰ ਅੱਗੇ ਵਿਚਾਰ ਕਰਾਂਗੇ। ਇਹਦੇ ਬਾਰੇ ਵੀ ਕਹਿੰਦੇ ਜੀ ਵਕੀਲਾਂ ਦੀ ਟੀਮ ਦੇ ਨਾਲ ਇੱਕ ਮੀਟਿੰਗ ਹੋਣੀ ਹੈ ਬਹੁਤ ਜਲਦੀ। ਫਿਰ ਇਹਨਾਂ ਨੇ ਕਹੀ ਇਹ ਗੱਲ ਜੀ ਕਿ ਜਿਹੜੇ ਜਥੇਦਾਰ ਨੇ, ਜਿਹੜੇ ਪਿਛਲੇ ਦਿਨੀਂ ਹੈੱਡ ਗ੍ਰੰਥੀ ਸਾਬਕਾ ਮੋਹਨ ਸਿੰਘ, ਜਿਨ੍ਹਾਂ ਦੀ ਮੌਤ ਹੋ ਗਈ ਸੀਗੀ, ਤੇ ਉਹਨਾਂ ਦੀ ਤਸਵੀਰ ਆ ਜਿਹੜੀ, ਤੇ ਉਹ ਕਹਿੰਦੇ ਜੀ ਅਜਾਇਬ ਘਰ ਦੇ ਵਿੱਚ ਲਾਈ ਜਾਊਗੀ। ਸੋ ਇਹ ਕੱਲ ਮਹੱਤਵਪੂਰਨ ਗੱਲਾਂ ਹੋਈਆਂ, ਕਿਉਂਕਿ ਮੋਹਨ ਸਿੰਘ ਜੀ ਜਿਹੜੇ ਕਿ ਉੱਥੇ ਹੈੱਡ ਗ੍ਰੰਥੀ ਸੀਗੇ ਦਰਬਾਰ ਸਾਹਿਬ ਦੇ, ਉਹ ਬੜੀ ਵੱਡੀ ਤੇ ਸਤਿਕਾਰਯੋਗ ਹਸਤੀ ਸੀ, ਉਹਨਾਂ ਦੀ ਮੌਤ ਹੋ ਗਈ। ਇਹ ਸਾਬਕਾ ਸੀਗੇ ਪਰ ਫਿਰ ਵੀ ਲੋਕਾਂ ਦੇ ਚਿੱਤੇ ਦੇ ਵਿੱਚ ਵਸੇ ਸੀ, ਗੁਰਬਾਣੀ ਨੂੰ ਸਮਰਪਿਤ ਸੀ, ਸ਼ਾਂਤ ਚਿੱਤ ਸੀ, ਬਹੁਤ ਇਹਨਾਂ ਨੇ ਕੰਮ ਕੀਤੇ ਸੀ। ਸੋ ਇਹ ਹੁਣ ਵੇਰਵਾ ਸਾਹਮਣੇ ਆਇਆ ਜੀ ਕਿ ਉਹਨਾਂ ਦੇ ਬਾਬਤ ਪਤਾ ਲੱਗਾ ਜੀ ਕਿ ਉਹਨਾਂ ਦੀ ਤਸਵੀਰ ਆ ਜਿਹੜੀ ਉਹ ਹੁਣ ਅਜਾਇਬ ਘਰ ਦੇ ਵਿੱਚ ਲਾਈ ਜਾਊਗੀ
ਜੀ। ਟਹਿਣਾ ਸਾਹਿਬ, ਮਨੀਸ਼ ਸਿਸੋਦੀਆ ਹੋਰਾਂ ਨੇ ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਸਵਾਲ ਕੀਤਾ ਹੈ ਜੀ, ਕੀ ਸਵਾਲ ਹੈ?
ਹਾਂ ਬਿਲਕੁਲ ਜੀ, ਸਵਾਲ ਇਹ ਕੀਤਾ ਜੀ ਕਿ ਤੁਸੀਂ ਇਸ ਮਸਲੇ 'ਚ ਦੱਸੋ ਵੀ ਭਾਈ ਕੀਤਾ ਕੀ ਆ, ਤੁਸੀਂ ਇਸ ਮਸਲੇ ਦੇ ਵਿੱਚ ਇਹ ਗਿਆਨ ਦਿਓ ਜੀ ਕਿ ਕੀ ਕਾਰਵਾਈ ਪਾਈ ਆ। ਉਹਨਾਂ ਨੇ ਕਿਹਾ ਜੀ ਕਿ ਜਦੋਂ ਆਪਾਂ ਇਹ ਗੱਲ ਕਹਿੰਦੇ ਆ ਕਿ ਬਿਲਕੁਲ ਜੀ ਇਹ ਜੰਗ ਅਸੀਂ ਜਿੱਤ ਚੁੱਕੇ ਸੀ, ਅਸੀਂ ਇਹ ਜੰਗ ਜਿੱਤ ਲਈ ਸੀ, ਤੇ ਫਿਰ ਜਦੋਂ ਜੰਗ ਜਿੱਤ ਲਈ ਸੀ ਤੇ ਅਚਾਨਕ ਇਹ ਕਿਉਂ ਇਹਨੂੰ ਜੰਗਬੰਦੀ ਕਰ ਦਿੱਤੀ ਗਈ ਆ, ਇਹਦੇ ਪਿੱਛੇ ਵਜ੍ਹਾ ਕੀ ਹੈ, ਇਹਦੇ ਪਿੱਛੇ ਕਹਾਣੀ ਕੀ ਆ? ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਵੀ ਸਾਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਜਾਵੇ। ਉਹਨਾਂ ਨੇ ਕਿਹਾ ਜੀ ਕਿ ਦੇਸ਼ ਇਸ ਗੱਲ ਦੇ ਉੱਤੇ ਉੱਤਰ ਮੰਗਦਾ ਕਿ ਭਾਈ ਸਾਨੂੰ ਦੱਸੋ ਵੀ ਇਹ ਅਚਾਨਕ ਜੰਗ ਕਰਨ ਦੇ ਵਿੱਚ ਸਾਨੂੰ ਫਾਇਦਾ ਕੀ ਹੋਇਆ। ਜਿਹੜੀ ਜੰਗ ਚੱਲ ਰਹੀ ਸੀ ਉਹ ਆਪਾਂ ਅਚਾਨਕ ਜੰਗ ਬੰਦ ਕਰਤੀ, ਜੰਗਬੰਦੀ ਹੋ ਗਈ। ਨਾਲੇ ਆਪਾਂ ਇਹ ਗੱਲ ਕਹਿੰਦੇ ਕਿ ਭਾਈ ਉਹਨਾਂ ਨੂੰ ਤਰੇਲੀਆਂ ਆ ਗਈਆਂ, ਅਸੀਂ ਅੱਤਵਾਦ ਦਾ ਮੁਕੰਮਲ ਖਾਤਮਾ ਕਰਨ ਦੇ ਲਈ ਉਹਨਾਂ ਤੇ ਹਮਲਾ ਕੀਤਾ, ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ, ਫਿਰ ਅਚਾਨਕ ਇਹ ਜਿਹੜੀ ਆ ਅਸੀਂ ਗੋਲੀਬਾਰੀ ਬੰਦ ਕਰਤੀ, ਅਸੀਂ ਜਿਹੜਾ ਹਮਲਾ ਸੀਗਾ ਜਿਹਦੇ ਵਿੱਚ ਅਸੀਂ ਜਿੱਤ ਵੀ ਰਹੇ ਸੀ ਤੇ ਉਹ ਬੰਦ ਕਰ ਦਿੱਤੀ ਆ, ਤੇ ਇਹਦੇ ਪਿੱਛੇ ਵਜ੍ਹਾ ਕੀ ਆ? ਸੋ ਮਨੀਸ਼ ਸਿਸੋਦੀਆ ਨੇ ਇਹ ਸਵਾਲ ਕੀਤਾ ਹੈਗਾ। ਉੱਤਰ ਪਤਾ ਨਹੀਂ ਇਸ ਮਾਮਲੇ ਦਾ ਕੋਈ ਮਿਲਣਾ ਕਿ ਨਹੀਂ ਮਿਲਣਾ, ਪਰ ਸਭ ਦਾ ਧਿਆਨ ਇਸ ਗੱਲ ਦੇ ਵੱਲ ਆ ਕਿ ਹੁਣ ਉੱਤਰ ਦਿੱਤਾ ਕਿਹੜਾ ਜਾਂਦਾ। ਕਿਉਂਕਿ ਦੇਖੋ ਗੱਲ ਇਹ ਜੀ ਕਿ ਉਧਰਲੇ ਪਾਸੇ ਕੀ ਗਵਾਇਆ, ਚਲੋ ਇਹ ਤਾਂ ਚਲੋ ਆਪਾਂ ਨੂੰ ਦੱਸਿਆ ਗਿਆ ਵੀ 100 ਅੱਤਵਾਦੀ ਮਾਰਤਾ, ਕੁਝ ਹੋਰ ਫੌਜੀ ਮਾਰੇ ਗਏ, ਪਰ ਅਸੀਂ ਵੀ ਆਪਣਾ ਇੱਥੇ ਕਾਫੀ ਕੁਝ ਗਵਾਇਆ, ਸਾਡੇ ਵੀ 5 ਫੌਜੀ ਜਵਾਨ ਸ਼ਹੀਦ ਹੋਏ ਆ, ਸਾਡੇ ਵੀ ਕਈ ਬੇਕਸੂਰ ਲੋਕ ਮਾਰੇ ਗਏ ਆ। ਇਸ ਜੰਗ ਦੇ ਵਿੱਚ ਨਿਰਣਾ ਕੀ ਹੋਇਆ? ਇਸ ਜੰਗ ਦੇ ਵਿੱਚ ਉਹ ਟਾਰਾ ਮਾਰੀ ਜਾਂਦੇ ਵੀ ਅਸੀਂ ਕਮਾਲ ਕਰਤੀ, ਆਪਾਂ ਇਹ ਗੱਲ ਕਹਿੰਦੇ ਅਸੀਂ ਕਮਾਲ ਕਰਤੀ। ਜੰਗ ਦੇ ਵਿੱਚ ਜਿੱਤਿਆ ਕੌਣ ਹੋਇਆ, ਲੋਕਾਂ ਦੇ ਮਨ ਦੇ ਵਿੱਚ ਸਵਾਲ ਜ਼ਰੂਰ ਹੈਗਾ ਜੀ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ ਕਿ ਬਹੁਤ ਸਾਰੇ ਲੋਕ ਇਸ ਗੱਲ ਦਾ ਸਵਾਲ ਕਰ ਰਹੇ ਨੇ ਕਿ ਆਖਰਕਾਰ ਕੌਣ ਜਿੱਤਿਆ, ਕੀ ਚੱਲ ਰਿਹਾ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਕਹਿੰਦੇ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਚਾਹੇ ਉਹ ਪਾਕਿਸਤਾਨ ਦੇ ਹੋਣ ਚਾਹੇ ਉਹ Bharat ਦੇ ਹੋਣ, ਉਹ ਇੱਕ ਦੂਸਰੇ ਨੂੰ ਇਹ ਗੱਲ ਕਹੀ ਜਾਂਦੇ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਪਰ ਅਸਲੀਅਤ ਕੀ ਹੈ, ਜ਼ਮੀਨੀ ਹਕੀਕਤ ਕੀ ਹੈ, ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ।
ਦੇਖੋ, ਇਹ ਪਤਾ ਲੱਗਣੀ ਵੀ ਨਹੀਂ ਜੀ, ਕਿਉਂਕਿ ਵੇਲਾ ਨਿਕਲ ਗਿਆ। ਹੁਣ ਉਹ ਵੇਲਾ ਨਹੀਂ ਹੈਗਾ, ਉਹ ਵੇਲਾ ਨਿਕਲ ਗਿਆ। ਇਹ ਜਿਹੜੀਆਂ ਗੱਲਾਂ ਨੇ ਨਾ ਜੀ, ਇਹ ਗੱਲਾਂ ਮੌਕੇ ਦੇ ਮੁਤਾਬਕ ਹੁੰਦੀਆਂ ਆ। ਮੇਰਾ ਇੱਕ ਦੋਸਤ ਆ, ਉਹ ਇੰਗਲੈਂਡ ਤੋਂ, ਉਹ ਕਹਿੰਦਾ ਵੀ ਮੇਰਾ ਨਾ ਬੱਚੇ, ਮੇਰੀ ਗੁੜੀਆ ਛੋਟੀ ਜੀ ਆ, ਉਹ ਕਹਿੰਦੇ ਸਾਡੇ ਨਾਲ ਦਾ ਘਰ ਆ ਜਿਹੜਾ, ਉਹ ਹੈਗਾ ਜੀ ਪਾਕਿਸਤਾਨੀ ਪਰਿਵਾਰਾਂ ਦਾ। ਉਹ ਕਹਿੰਦੇ ਬੱਚੇ ਇਹ ਆਪਸ ਦੇ ਵਿੱਚ ਖੇਡ ਰਹੇ ਸੀ ਤੇ ਉਹ ਕਹਿੰਦੇ ਜੀ ਕਿ ਜਿਹੜੇ India ਤੇ ਉਹਨੂੰ ਬੜੇ ਬੁਰੇ ਤਰੀਕੇ ਨਾਲ ਹਰਾਇਆ, ਉਹਨੇ ਇਸ ਵਾਰ ਨੂੰ ਲੋਸਟ ਕਰ ਲਿਆ ਤੇ ਵਿਨ ਅਸੀਂ ਕੀਤਾ ਹੈਗਾ। ਉਹ ਕਹਿੰਦੇ ਜੀ ਮੇਰੀ ਬੱਚੀ ਮੈਨੂੰ ਆ ਕੇ ਕਹਿੰਦੀ ਜੀ ਕਿ ਪਾਪਾ ਵੀ ਆਪਾਂ ਹਾਰ ਗਏ। ਕਹਿੰਦੇ ਮੈਂ ਕਿਹਾ ਨਹੀਂ, ਆਪਾਂ ਜਿੱਤ ਗਏ। ਉਹ ਕਹਿੰਦੇ ਵੀ ਨਾਲ ਦੇ ਭੈਣ ਭਰਾ ਤਾਂ ਇਹ ਗੱਲ ਕਹਿੰਦੇ ਵੀ ਅਸੀਂ ਜਿੱਤ ਗਏ। ਮਤਲਬ ਇਹ ਹੈ ਜੀ ਕਿ ਇਸ ਜੰਗ ਨੇ ਸਾਡੇ ਦਿਮਾਗ ਦੇ ਉੱਤੇ ਆਹ ਅਸਰ ਪਾਇਆ, ਬੱਚਿਆਂ ਦੇ ਮਨਾਂ ਦੇ ਉੱਤੇ ਵੀ ਆਹ ਅਸਰ ਪਾਇਆ। ਹੁਣ ਪਤਾ ਨਹੀਂ ਇਸ ਮਸਲੇ ਦੇ ਵਿੱਚੋਂ ਨਿਕਲਿਆ ਕੀ ਹੈ। ਗੱਲ ਫੇਰ ਇੱਥੇ ਆ ਕੇ ਮੁੱਕਦੀ ਹੈ, ਸਾਨੂੰ ਆਪਣੇ ਦੇਸ਼ ਦੇ ਉੱਤੇ ਮਾਣ ਆ, ਸਾਡੀ ਫੌਜ ਨੇ ਕਮਾਲ ਕੀਤਾ, ਪਰ ਉਹ ਵੀ ਇਹ ਗੱਲ ਕਹੀ ਜਾਂਦੇ ਜੀ ਕਿ ਅਸੀਂ ਬਹੁਤ ਕਮਾਲ ਕੀਤਾ, ਤੇ ਫਿਰ ਹਾਰਿਆ ਕੌਣ ਹੋਇਆ ਜੀ?
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਉਧਰ ਦੂਸਰੇ ਬੰਨੇ ਪਾਕਿਸਤਾਨ ਡਰੋਨ ਹਮਲੇ ਦੇ ਵਿੱਚ ਜਿਹੜੀ ਔਰਤ ਝੁਲਸ ਗਈ ਸੀ, ਕਹਿੰਦੇ ਉਹਨਾਂ ਦੀ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਉਹਦੀ ਮੌਤ ਹੋ ਗਈ ਆ, ਬੜੇ ਦੁੱਖ ਦੀ ਖਬਰ ਆ। ਇਹ ਜੰਗ ਦੀ ਭਿਆਨਕਤਾ ਨੂੰ ਦਰਸਾਉਣ ਵਾਲੀ ਗੱਲ ਆ ਵੀ ਕਿਸ ਤਰੀਕੇ ਦੇ ਨਾਲ ਉਸ ਵਿਚਾਰੀ ਦੀ ਮੌਤ ਹੋਈ ਆ। ਇਹਦਾ ਕਿਸੇ ਦੀ ਵੀ ਮੌਤ ਨਾ ਹੋਵੇ, ਇੱਕ ਤਾਂ ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਇਹ ਡਰੋਨ ਡਿੱਗਿਆ ਸੀ ਤੇ ਸੁਖਵਿੰਦਰ ਕੌਰ ਨਾਂ ਦੀ ਔਰਤ ਆ ਜਿਹੜੀ, ਉਹ ਇਹਦੀ ਮਾਰ ਦੇ ਵਿੱਚ ਆ ਗਈ ਸੀ, ਯਾਨੀ ਕਿ ਇਸ ਡਰੋਨ ਦੀ ਮਾਰ ਦੇ ਵਿੱਚ ਆ ਗਈ ਸੀ। ਫਿਰੋਜ਼ਪੁਰ ਦੇ ਵਿੱਚ ਪਿੰਡ ਆ ਖਾਈ ਫੇਮੇ ਕੀ, ਉਥੋਂ ਦੀ ਇਹ ਔਰਤ ਆ। ਉਹ ਔਰਤ ਝੁਲਸ ਗਈ ਸੀ, ਉਹਨੂੰ DMC ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਕੱਲ ਉਹਨੇ ਦਮ ਤੋੜਤਾ, ਕੱਲ ਉਸ ਵਿਚਾਰੀ ਦੀ ਮੌਤ ਹੋ ਗਈ ਆ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਹੜਾ ਇਹਦਾ ਪਤੀ ਤੇ ਜਿਹੜਾ ਇਹਦਾ ਪੁੱਤ ਆ, ਉਹ ਹਲੇ ਵੀ ਜ਼ੇਰੇ ਇਲਾਜ ਆ। ਇਹ ਘਰ ਵਾਲੀ ਦਾ ਨਾਂ ਸੀਗਾ ਸੁਖਵਿੰਦਰ ਕੌਰ, ਬੰਦੇ ਦਾ ਨਾਂ ਹੈਗਾ ਲਖਵਿੰਦਰ ਸਿੰਘ ਤੇ ਪੁੱਤ ਇਹਨਾਂ ਦਾ ਹੋਰ। ਇਹ ਤਿੰਨੇ ਜਾਣੇ ਜਿਹੜੇ ਪਰਿਵਾਰਕ ਮੈਂਬਰ ਡਰੋਨ ਦੀ ਮਾਰ ਦੇ ਵਿੱਚ ਆ ਗਏ ਸੀ। ਸੋ ਇਲਾਜ ਅਧੀਨ ਔਰਤ ਦੀ ਮੌਤ ਹੋ ਗਈ ਆ ਤੇ Punjab ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਆ ਕਿ ਭਾਈ ਅਸੀਂ ਇਸ ਪਰਿਵਾਰ ਨੂੰ 5 ਲੱਖ ਰੁਪਈਆ ਦੇਣ ਦਾ ਐਲਾਨ ਕਰਦੇ ਹਾਂ। ਮਤਲਬ ਇਹ ਜੀ ਕਿ ਜਿਹੜੇ ਲੋਕਾਂ ਨੇ ਵੀ ਜੰਗ ਦਾ ਤਾਂ ਆਏ ਸੀ, ਜੰਗ ਦਾ ਤਾਂ ਆਪਾਂ ਮਜ਼ਾਕ ਬਣਾਤਾ ਸੀ ਨਾ, ਉਹ ਜੰਗ ਜੰਗ ਕਰਦਿਆਂ ਨੇ ਜਿਹੜਾ ਮਜ਼ਾਕ ਬਣਾਇਆ ਸੀ, ਉਹਦੇ ਵਿੱਚ ਸਾਡੇ Punjabi ਭੈਣਾਂ ਵੀਰਾਂ ਦੀਆਂ ਕੁਝ ਦੀਆਂ ਮੌਤਾਂ ਵੀ ਹੋਈਆਂ, ਕੁਝ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਜੰਗ ਵੀ ਲੜ ਰਹੇ ਆ। ਸਾਨੂੰ ਤਾਂ ਇਹਨਾਂ ਗੱਲਾਂ ਦਾ ਕਦੇ ਕੋਈ ਗੰਭੀਰਤਾ ਪਤਾ ਹੀ ਨਹੀਂ ਲੱਗਦੀ ਵੀ ਅਸੀਂ ਕੀ ਕਹਿਣਾ ਕੀ ਨਹੀਂ ਕਹਿਣਾ, ਪਰ ਇਹ ਗੱਲਾਂ ਚਿੰਤਾਜਨਕ ਆ ਵੀ ਭਾਈ ਅਸੀਂ ਕਰਦੇ ਕੀ ਆ ਤੇ ਹੋ ਕੀ ਕੀ ਚੱਲਿਆ ਸੀਗਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹਦਾ ਕਹਿਰ ਰੁਕਣ ਦਾ ਨਾਂ ਨਹੀਂ ਲੈ ਰਿਹਾ। ਮਜੀਠਾ ਦੇ ਵੱਲ ਜ਼ਹਿਰੀਲੀ ਸ਼ਰਾਬ ਪੀਣ ਕਰਕੇ 17 ਲੋਕਾਂ ਦੀ ਮੌਤ ਹੋ ਗਈ ਜੀ।
ਹਾਂ ਬਿਲਕੁਲ ਜੀ, ਜਦੋਂ ਮੈਂ ਤੁਹਾਨੂੰ ਖਬਰਾਂ ਦਾ ਵੇਰਵਾ ਭੇਜਿਆ ਉਦੋਂ ਸੀ 17 ਮੌਤਾਂ, ਜਿਹੜੀ ਮੇਰੇ ਕੋਲੇ ਹੁਣ ਜਾਣਕਾਰੀ ਹੈ ਇਹ 21-22 ਮੌਤਾਂ ਦੀ ਹੋ ਗਈ ਆ। ਇਹ 21 ਤੋਂ ਲੈ ਕੇ 22 ਮੌਤਾਂ ਹੁਣ ਤੱਕ ਹੋ ਗਈਆਂ। ਕੋਈ ਮੀਡੀਆ ਦਾ ਅੰਗ 21 ਕਹਿੰਦਾ, ਕੋਈ ਚਲੋ 22 ਕਹਿੰਦਾ। 8 ਤੋਂ ਲੈ ਕੇ 9 ਲੋਕ ਐਸੇ ਆ ਜਿਹੜੇ ਇਸ ਵੇਲੇ ਬੇਸੁੱਧ ਆ, ਜਿਨ੍ਹਾਂ ਦਾ ਕੋਈ ਪਤਾ ਨਹੀਂ ਆਉਂਦੇ ਮਿੰਟਾਂ ਦੇ ਵਿੱਚ ਕੀ ਤੋਂ ਕੀ ਬਣ ਜੇ। ਮਤਲਬ ਇਹ ਆ ਜੀ ਕਿ ਜ਼ਹਿਰੀਲੀ ਸ਼ਰਾਬ ਪੀਣ ਕਰਕੇ Punjab ਦੇ ਜਵਾਨ, Punjab ਦੇ ਬਜ਼ੁਰਗ, Punjab ਦੇ ਅਧਖੜ ਕਿਵੇਂ ਮੁੱਕ ਗਏ ਆ। ਇਹ ਜੀ ਮਾਝਾ ਖੇਤਰ ਦੇ ਵਿੱਚੋਂ ਖਬਰ ਆਈ ਆ। ਮਾਝਾ ਖੇਤਰ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ, ਮਜੀਠਾ ਖੇਤਰ ਦੇ ਵਿੱਚ ਸਾਰਾ ਕੁਝ ਵਾਪਰਿਆ ਤੇ ਇਹ ਉੱਥੋਂ ਦਰਦਨਾਕ ਖਬਰ ਆ ਗਈ ਆ। ਸੋ ਉੱਥੇ ਪਤਾ ਲੱਗਾ ਜੀ ਕਿ ਹੁਣ ਜਿਹੜੇ ਮਾਰੇ ਗਏ ਆ, ਜਿਹੜੇ ਦਾਰੂ ਪੀ ਕੇ ਮਰ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਮੁੱਖ ਮੰਤਰੀ ਨੇ 10-10 ਲੱਖ ਰੁਪਇਆ ਦੇਣ ਦਾ ਐਲਾਨ ਕਰਤਾ। 2-3 ਜਿਹੜੇ ਕਹਿੰਦੇ ਜੀ ਪੁਲਿਸ ਅਧਿਕਾਰੀ ਬਦਲ ਵੀ ਦਿੱਤੇ ਆ, ਕੁਝ ਲੋਕ ਪੁਲਿਸ ਨੇ ਗ੍ਰਿਫਤਾਰ ਵੀ ਕੀਤੇ ਸ਼ਰਾਬ ਵੇਚਣ ਵਾਲੇ। ਪਰ ਇਹ ਕੋਈ ਪਹਿਲੀ ਵਾਰ ਨਹੀਂ ਖਬਰ ਆਈ। ਤੁਹਾਨੂੰ ਚੇਤੇ ਹੋਣਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਮਾਝਾ ਖੇਤਰ ਦੇ ਵਿੱਚ 100 ਤੋਂ ਵੱਧ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤ ਹੋਈ। ਪਿਛਲੇ ਸਾਲ ਸੰਗਰੂਰ ਦੇ ਵੱਲ 21 ਤੋਂ ਵੱਧ ਲੋਕਾਂ ਦੀ ਜ਼ਹਿਰੀਲੀ ਦਾਰੂ ਪੀਣ ਕਰਕੇ ਮੌਤ ਹੋਈ। ਇਹ ਜ਼ਹਿਰੀਲੀ ਦਾਰੂ ਬਣਾਉਣ ਵਾਲੇ ਕੌਣ ਆ, ਵਿਕਵਾਉਣ ਵਾਲੇ ਕੌਣ ਆ, ਕਮਾਉਣ ਵਾਲੇ ਕੌਣ ਆ, ਕਿਹਦੇ ਥਾਪੜੇ ਨਾਲ ਇਹ ਸਾਰਾ ਕੁਝ ਚੱਲਦਾ ਤੇ ਮੂਰਖ ਮੱਤੇ ਲੋਕ ਕਿਉਂ ਪੀਂਦੇ? ਕਿਉਂਕਿ ਥੈਲੀਆਂ ਦੇ ਵਿੱਚ ਜਿਹੜੇ ਪੈਕਟ ਜਿਹੇ ਹੁੰਦੇ ਆ, ਜਿਵੇਂ ਦੁੱਧ ਦੇ ਪੈਕਟ ਆ, ਇਹ ਨਿੱਕੀਆਂ ਨਿੱਕੀਆਂ ਥੈਲੀਆਂ ਜਿਹੀਆਂ ਹੋਣਗੀਆਂ, ਜਿਵੇਂ ਲੱਸੀ ਦਾ ਪੈਕਟ 5 ਰੁਪਈਏ ਦਾ ਹੁੰਦਾ, ਉਸ ਤਰੀਕੇ ਦੇ ਨਾਲ ਵੀ ਨਿੱਕੀ ਜਿਹੀ ਗਲਾਸੀ ਜਿਹੜੀ ਕੱਚ ਦੀ ਬਣਦੀ ਆ, ਉਹ ਜੀ 20 ਕੁ ਰੁਪਏ ਦੀ, 25 ਕੁ ਰੁਪਏ ਦੀ ਆਉਂਦੀ। ਉਹਦੇ ਚ ਟੀਕੇ ਟੂਕੇ ਪਾਏ ਹੁੰਦੇ ਆ, ਕੈਮੀਕਲ ਪਾਏ ਹੁੰਦੇ ਆ, ਉਹ ਸਿਰ ਜਾ ਘੁਮਾਉਂਦੇ ਆ ਤੇ ਸੌਂ ਜਾਂਦੇ, ਨਾ ਉਹਦੀ ਕੋਈ ਡਿਗਰੀ ਪਤਾ ਹੁੰਦਾ। ਇਹ ਉਸ ਵੇਲੇ ਸਭ ਕੁਝ ਹੋ ਰਿਹਾ ਜਦੋਂ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ Punjab ਦੇ ਵਿੱਚ ਹੁਣ ਸਰਕਾਰ ਇਹ ਗੱਲ ਕਹਿੰਦੀ ਵੀ ਸਾਰੇ ਫੜ ਲੈਣੇ ਆ, ਤੇ ਬਾਈ ਤੁਸੀਂ ਵੇਲੇ ਸਿਰ ਕਿਉਂ ਨਹੀਂ ਕੁਝ ਕੀਤਾ? ਜੇ ਅੱਜ ਆਪਾਂ 8-9 ਜਾਣੇ ਫੜ ਲਏ ਆ, ਇਹ ਕਿਹੜਾ 15 ਮਿੰਟ ਪਹਿਲਾਂ ਸ਼ਰਾਬ ਬਣਾ ਕੇ ਵੇਚਣ ਲੱਗੇ ਸੀ? ਤੇ ਪੁਲਿਸ ਕੀ ਕਰਦੀ ਸੀ ਤੇ ਯੁੱਧ ਨਸ਼ਿਆਂ ਵਿਰੁੱਧ ਦੀ ਅਹਿਮੀਅਤ ਕੀ ਰਹਿ ਗਈ?
ਜੀ ਬਿਲਕੁਲ ਸਹੀ। ਬਹੁਤ ਸਾਰੇ ਸਵਾਲ ਨੇ, ਖੈਰ ਪਤਾ ਨਹੀਂ ਕਦੋਂ ਇਹਨਾਂ ਦੇ ਜਵਾਬ ਮਿਲਣਗੇ। ਉਧਰ ਦੂਸਰੇ ਬੰਨੇ ਟਹਿਣਾ ਸਾਹਿਬ, ਕਿਸਾਨਾਂ ਨੇ ਕਹਿੰਦੇ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੇ ਬਿਆਨ ਤੇ ਲਾਮਬੰਦੀ ਸ਼ੁਰੂ ਕਰ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ Punjab ਦੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ BBMB ਦੀ ਗੱਲ ਕਰਦੇ ਆ ਭਾਖੜਾ ਡੈਮ ਤੇ ਜਾ ਕੇ ਇਹ ਗੱਲ ਕਹਿਤੀ ਸੀ, ਕਹਿੰਦੇ ਵੀ ਦੇਖੋ ਉਦਾਂ ਤਾਂ ਇਹ ਧਰਨਾ ਲਾਉਣ ਲੱਗੇ ਸਕਿੰਟ ਲਾਉਂਦੇ ਆ, ਤੇ ਹੁਣ ਕਿਉਂ ਨਹੀਂ ਧਰਨਾ ਲਾਇਆ ਪਾਣੀ ਦੇ ਮੁੱਦੇ ਦੇ ਉੱਤੇ? ਕਿਉਂਕਿ ਇੱਥੇ ਉਹ ਕਹਿੰਦੇ ਜੀ ਏਸੀ ਟਰਾਲੀਆਂ ਨਹੀਂ ਹੈਗੀਆਂ, ਇਹਨਾਂ ਨੇ ਇਸ ਕਰਕੇ ਧਰਨਾ ਨਹੀਂ ਲਾਇਆ। ਉਹਨਾਂ ਨੇ ਆ ਗੱਲਾਂ ਕਹਿਤੀਆਂ, ਇਸ ਗੱਲ ਦੇ ਉੱਤੇ ਵਿਵਾਦ ਬਣ ਗਿਆ। ਵਿਵਾਦ ਬਣਨਾ ਕੁਦਰਤੀ ਵੀ ਸੀ, ਜੇ ਆਪਾਂ ਕਿਸੇ ਨੂੰ ਚਿੜਾਵਾਂਗੇ ਤਾਂ ਫਿਰ ਭਾਈ ਵਿਵਾਦ ਬਣਨਾ ਕੁਦਰਤੀ ਹੈਗਾ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ Punjab ਦੇ ਕਿਸਾਨਾਂ ਨੇ ਹੁਣ ਇਹ ਗੱਲ ਕਹੀ ਵੀ ਜੇ ਤਾਂ ਅਸੀਂ ਲਾਉਨੇ ਧਰਨਾ ਇਹ ਕਹਿ ਦਿੰਦੇ ਜੀ ਧਰਨਾ ਲਾਉਣ ਵਾਲੇ ਬੰਦੇ ਵਿਹਲੇ ਆ, ਇਹ ਜੀ ਸੜਕਾਂ ਰੋਕਦੇ ਆ, ਤੇ ਜੇ ਅਸੀਂ ਨਹੀਂ ਲਾਉਂਦੇ ਧਰਨਾ ਫਿਰ ਕਹਿੰਦੇ ਜੀ ਇਹ ਹੁਣ ਵਿਹਲੇ ਆ ਤੇ ਹੁਣ ਆਉਂਦੇ ਕਿਉਂ ਨਹੀਂ, ਇੱਥੇ ਏਸੀ ਟਰਾਲੀਆਂ ਹੈ ਨਹੀਂ। ਸੋ ਕਿਸਾਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਕਰਕੇ ਆਪਦੇ ਧਰਨੇ ਮੁਜ਼ਾਹਰੇ ਟਾਲੇ ਸੀ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਭਾਈ ਜਦੋਂ Bharat ਪਾਕਿਸਤਾਨ ਦਰਮਿਆਨ ਤਣਾ ਤਣੀ ਆ ਤੇ ਸਾਰਾ ਕੁਝ ਸੁਖਾਵਾਂ ਰਵੇ, ਤੇ ਹੁਣ ਉਹ ਕਹਿੰਦੇ ਜੀ ਅਸੀਂ Punjab ਦੇ ਮੁੱਖ ਮੰਤਰੀ ਦੇ ਖਿਲਾਫ ਲਾਮਬੰਦੀ ਸ਼ੁਰੂ ਕਰ ਰਹੇ ਹਾਂ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਗਰਮ ਆ ਜੀ, Punjab ਦੇ ਵਿੱਚ ਗਰਮੀ ਲਗਾਤਾਰ ਵੱਧ ਰਹੀ ਹੈ। ਹੁਣ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵਿੱਚ ਗਰਮੀ ਨੇ ਵੱਧ ਜਾਣਾ ਤੇ Punjab ਦੇ ਵਿੱਚ ਆਉਂਦੇ ਕੁਝ ਘੰਟਿਆਂ ਦੇ ਵਿੱਚ ਜਾਂ ਕੁਝ ਦਿਨਾਂ ਦੇ ਵਿੱਚ ਜਿਹੜਾ ਤਾਪਮਾਨ ਆ ਤੇ ਉਹ ਕਹਿੰਦੇ ਜੀ ਇੰਨਾ ਕੁ ਵੱਧ ਜਾਣਾ ਵੀ ਭਾਈ 43 ਤੋਂ ਲੈ ਕੇ 45 ਡਿਗਰੀ ਤੱਕ ਟੈਂਪਰੇਚਰ ਹੋ ਜਾਣਾ। ਸੋ ਮਤਲਬ ਕਹਿਣ ਦਾ ਜੀ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਹਨੇਰੀ, ਮੀਂਹ, ਝੱਖੜ ਝੁੱਲਾ, ਸ਼ਾਇਦ ਉਹ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਨਾ ਮਿਲੇ। ਬਾਕੀ ਚਲੋ ਕੁਦਰਤ ਦੇ ਰੰਗਾਂ ਦਾ ਪਤਾ ਕੋਈ ਨਹੀਂਗਾ ਵੀ ਕੀ ਬਣਨਾ, ਪਰ ਇਹ ਹੈ ਜੀ ਕਿ ਹੁਣ ਗਰਮੀ ਆ ਗਈ, ਤਿੱਖੀ ਗਰਮੀ ਆ ਗਈ, ਤੇ ਹੁਣ ਜਿਹੜਾ ਆ ਵਿੱਚ ਵਿਚਾਲੇ ਮੀਂਹ ਹਨੇਰੀ ਵਾਲਾ ਮਸਲਾ ਜਿਹਾ ਸੀਗਾ ਤੇ ਕਹਿੰਦੇ ਵੀ ਹੁਣ ਉਹ ਖਤਮ ਹੋ ਜਾਣਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।